ਇਹ ਤਸਵੀਰ Shiromani Akali Dal ਦੀ ਪੰਜਾਬ ਬਚਾਓ ਯਾਤਰਾ ਦੀ ਹੈ। ਇਹ ਯਾਤਰਾ ਮਾਨਸਾ ਪਹੁੰਚੀ ਹੈ। ਇੱਥੇ ਪਾਰਟੀ ਪ੍ਰਧਾਨ Sukhbir Badal ਦੇ ਨਾਲ ਗੱਡੀ ਦੀ ਛੱਤ ਤੇ ਹਰਸਿਮਰਤ ਬਾਦਲ ਵੀ ਬੈਠੇ ਨਜ਼ਰ ਆਈ। ਇਸ ਦੌਰਾਨ Sukhbir Badal ਨੇ ਲੋਕਾਂ ਨੂੰ ਖੇਤਰੀ ਪਾਰਟੀ Shiromani Akali Dal ਨੂੰ ਮਜ਼ਬੂਤ ਕਰਨ ਦੀ ਅਪੀਲ ਕੀਤੀ।
ਤੇ ਮੈਂ ਸਾਰੇ ਪੰਜਾਬੀਆਂ ਨੂੰ, ਖਾਲਸਾ ਪੰਥ ਨੂੰ ਬੇਨਤੀ ਕਰਨ ਵਾਸਤੇ ਆਇਆ। ਦੇਖੋ, ਜੋ ਹਾਲਾਤ ਅੱਜ ਦੇਸ਼ 'ਚ ਹੈ, ਜੋ ਹਾਲਾਤ ਅੱਜ ਪੰਜਾਬ 'ਚ ਬਣ ਗਏ ਹੈ। ਇੱਕ ਪਾਸੇ ਤੁਹਾਡੀ ਆਪਣੀ ਫੌਜ ਹੈ, ਦੂਜੇ ਪਾਸੇ ਸਾਰੀਆਂ ਦਿੱਲੀਆਂ ਦੀਆਂ ਪਾਰਟੀਆਂ। Shiromani Akali Dal ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ। Shiromani Akali Dal ਗਰੀਬ, ਕਿਸਾਨ, ਮਜ਼ਦੂਰ ਦੀ, ਵਪਾਰੀ ਦੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ। ਅੱਜ ਤੁਹਾਡਾ ਵਕਾਰ ਹੈ। ਆ ਜਿੰਨੀਆਂ ਨੈਸ਼ਨਲ ਪਾਰਟੀਆਂ ਦਿੱਲੀ ਦੀਆਂ ਪੰਜਾਬ ਵਿੱਚ ਲੁੱਟਣ ਆਉਂਦੀਆਂ, ਪੰਜਾਬ ਨੂੰ ਬਰਬਾਦ ਕਰਨ ਆਉਂਦੀਆਂ। ਤੁਸੀਂ ਦੇਖਿਆ ਝਾੜੂ ਵਾਲਿਆਂ ਨੇ ਕਿਵੇਂ ਪੰਜਾਬ ਨੂੰ ਕਿੰਨੇ ਸਾਲ ਪਿੱਛੇ ਸਿੱਟ ਦਿੱਤਾ, ਬਰਬਾਦ ਕਰਤਾ ਝਾੜੂ ਵਾਲਿਆਂ ਨੇ। ਹੁਣ ਨਾਲ ਹੀ ਕਾਂਗਰਸ ਹੈ ਜਿਹਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਤੇ ਹੁਣ ਭਾਰਤੀ ਜਨਤਾ ਪਾਰਟੀ ਹੈ ਜਿਹਨੇ ਤੁਹਾਡੇ ਗੁਰੂ ਧਾਮਾਂ ਉੱਤੇ ਕਾਬਜ ਹੋ ਗਏ ਆ। ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ, ਕੌਮ ਨੂੰ ਬਚਾਉਣਾ, ਇੱਕ ਝੰਡੇ ਥੱਲੇ ਇਕੱਠੇ ਹੋ ਜਾਓ ਜੇ ਪੰਜਾਬ ਨੂੰ ਬਚਾਉਣਾ ਹੈ। ਆ ਤੁਹਾਡੀ ਖੇਤਰੀ ਪਾਰਟੀ ਹੈ ਜਿਹੜੀ ਕਿਸਾਨ, ਗਰੀਬ, ਮਜ਼ਦੂਰ ਨੂੰ ਦੀ ਮੁਸ਼ਕਲਾਂ ਸਮਝਦੀ ਹੈ। ਤੇ ਤੁਸੀਂ ਜਾਣਦੇ ਹੋ ਮਾਨਸਾ ਵਾਲੇ ਹੋ, ਜੋ ਕੁਝ ਤਰੱਕੀ ਇੱਥੇ ਹੋਈ ਹੈ ਉਦੋਂ ਹੀ ਹੋਈ ਹੈ ਜਦੋਂ ਤੁਹਾਡੀ ਖੇਤਰੀ ਪਾਰਟੀ Shiromani Akali Dal ਪੰਜਾਬ ਵਿੱਚ ਰਾਜ ਕਰਦੀ ਸੀ। ਤੁਹਾਡਾ ਆਪਣਾ ਰਾਜ ਸੀ, ਤੁਹਾਡੇ ਆਪਣੇ ਪੰਜਾਬ ਦੇ ਕਿਸਾਨ ਖੁਸ਼ ਸੀ, ਪੰਜਾਬ ਦੇ ਲੋਕ ਖੁਸ਼ ਸੀ, ਪੰਜਾਬ ਦੀ ਜਨਤਾ ਨੂੰ ਹਰ ਕਿਸਮ ਦੀ ਸਹੂਲਤ ਦਿੱਤੀ ਜਾਂਦੀ ਸੀ। ਇਸ ਕਰਕੇ ਇਹ ਲੜਾਈ ਪੰਜਾਬ ਦੀ ਲੜਾਈ ਹੈ, ਤੁਹਾਡੀ ਲੜਾਈ ਹੈ ਇਹਨਾਂ ਨੈਸ਼ਨਲ ਪਾਰਟੀਆਂ ਦੇ ਖਿਲਾਫ। ਆਓ ਆਪਾਂ ਪੰਜਾਬ ਇਕੱਠਾ ਹੋ ਕੇ, ਇੱਕ ਝੰਡੇ ਹੋ ਤੇ ਇਕੱਠੇ ਹੋ ਕੇ ਆ ਨੈਸ਼ਨਲ ਪਾਰਟੀਆਂ ਨੂੰ ਪੰਜਾਬ ਚੋਂ ਪੜਾਈ ਭਜਾਈਏ ਤੇ ਵਾਪਸ ਆਪਣੀ ਪਾਰਟੀ, ਖੇਤਰੀ ਪਾਰਟੀ ਨੂੰ ਵਾਪਸ ਤਗੜਾ ਕਰੀਏ।